ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਾਂ ਬਿਲਕੁਲ
ਰਾਹੁਲ ਗਾਂਧੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਰਾਹੁਲ ਗਾਂਧੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਰਾਹੁਲ ਗਾਂਧੀ ਦਲਿਤ ਵਿਰੋਧੀ ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਦਲਿਤ ਵਿਰੋਧੀ ਮੁਰਦਾਬਾਦ, ਮੁਰਦਾਬਾਦ।
ਕਰੀਏ।
ਰਾਹੁਲ ਗਾਂਧੀ ਹਾਏ ਹਾਏ,
ਹਾਏ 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 ਹਾਏ।
ਰਾਹੁਲ ਗਾਂਧੀ ਹਾਏ ਹਾਏ,
ਹਾਏ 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 ਹਾਏ।
ਰਾਹੁਲ ਗਾਂਧੀ ਸ਼ਰਮ ਕਰੋ। ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ।
ਸੋਨੀਆ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇ ਨਾਲ ਪੂਰੀ ਲਾਈਨ ਸਾਰਾ ਉੱਤੇ ਝੰਡੇ ਦੀ ਵੀ। ਝੰਡੇ ਦੀ ਝੰਡੇ।
ਦਲਿਤ ਵਿਰੋਧੀ ਰਾਹੁਲ ਗਾਂਧੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਹੁਲ ਗਾਂਧੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦਲਿਤਾਂ ਦਾ ਹੱਕ ਖੋਹਣ ਵਾਲਾ ਰਾਹੁਲ ਗਾਂਧੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਸ਼ਰਮ ਕਰੋ,
ਸ਼ਰਮ ਕਰੋ, ਸ਼ਰਮ ਕਰੋ।
ਰਾਹੁਲ ਗਾਂਧੀ ਸ਼ਰਮ ਕਰੋ,
ਸ਼ਰਮ ਕਰੋ, ਸ਼ਰਮ ਕਰੋ।
ਸ਼ਰਮ ਨਹੀਂ ਤਾਂ ਡੂਬ ਮਰੋ, ਸ਼ਰਮ ਕਰੋ, ਸ਼ਰਮ ਨਹੀਂ ਤਾਂ ਡੂਬ ਮਰੋ, ਡੂਬ ਮਰੋ, ਡੂਬ ਮਰੋ।
ਡੂਬ ਮਰੋ, ਡੂਬ ਮਰੋ।
ਰਾਹੁਲ ਗਾਂਧੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸ਼ਰਮ ਨਹੀਂ ਤਾਂ ਡੂਬ ਮਰੋ, ਰਾਹੁਲ ਗਾਂਧੀ ਮੁਰਦਾਬਾਦ।
ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋਨੀਆ ਗਾਂਧੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਹੁਲ ਗਾਂਧੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੋਨੀਆ ਗਾਂਧੀ ਮੁਰਦਾਬਾਦ। ਵੀਡੀਓ ਬਣਾ ਲਾ ਥੋੜੀ।
ਰਾਹੁਲ ਗਾਂਧੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸ਼ਰਮ ਨਹੀਂ ਤਾਂ ਡੂਬ ਮਰੋ, ਡੂਬ ਮਰੋ, ਡੂਬ ਮਰੋ। ਰਾਹੁਲ ਗਾਂਧੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸ਼ਰਮ ਨਹੀਂ ਤਾਂ ਡੂਬ ਮਰੋ, ਡੂਬ ਮਰੋ, ਡੂਬ ਮਰੋ। ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਮੁਰਦਾਬਾਦ।
ਹੋ ਰਿਹਾ ਉਹਦੇ ਬਾਰੇ ਥੋੜਾ।
ਅੱਜ ਜ਼ਿਲ੍ਹਾ ਜਲੰਧਰ ਭਾਰਤੀ ਜਨਤਾ ਪਾਰਟੀ ਐਸਸੀ ਮੋਰਚੇ ਵੱਲੋਂ ਸਾਡੇ ਜ਼ਿਲ੍ਹਾ ਪ੍ਰਧਾਨ ਅਜਮੇਰ ਸਿੰਘ ਬਾਦਲ ਜੀ ਦੀ ਅਗਵਾਈ 'ਚ ਸਾਡੇ ਕੇਂਦਰੀ ਪ੍ਰਧਾਨ ਜਿਹੜੇ ਐਸਸੀ ਮੋਰਚੇ ਦੇ ਲਾਲ ਸਿੰਘ ਆਰੀਆ ਜੀ ਦੇ ਹੁਕਮਾਂ ਅਨੁਸਾਰ ਤੇ ਸਾਡੇ ਪੰਜਾਬ ਪ੍ਰਧਾਨ ਅ, ਆਪਣੇ ਐਸ ਕੇ ਐਸ ਆਰ ਲੱਦੜ ਜੀ ਅ, ਦੇ ਹੁਕਮਾਂ ਅਨੁਸਾਰ ਰਾਹੁਲ ਗਾਂਧੀ ਜੀ ਨੇ ਜਿਹੜਾ ਬੀਤੇ ਦਿਨੀ ਬਿਆਨ ਦਿੱਤਾ ਸੀ ਪੰਜਾਬ ਦੇ ਸਿੱਖ ਵਿਰੋਧੀ, ਅਨੁਸੂਚਿਤ ਸਮਾਜ ਵਿਰੋਧੀ, ਓਬੀਸੀ ਸਮਾਜ ਵਿਰੋਧੀ ਤੇ ਉਹਨਾਂ ਨੇ ਐਸਟੀ ਸਮਾਜ ਵਿਰੋਧੀ, ਵੀ ਸਾਡੀ ਸਰਕਾਰ ਆਈ
ਹੂੰ ਹੂੰ
ਦੋਸਤੋ, ਤੁਸੀਂ ਦੇਖ ਰਹੇ ਹੋ ਜਲੰਧਰ ਸਿਟੀ ਲਾਈਵ ਤੇ ਮੈਂ ਹਾਂ ਆਦਿੱਤਿਆ।
ਤਾਂ ਅਸੀਂ ਬੀਸੀ ਆਰਕਸ਼ਣ ਜਾਂ ਦੂਜੇ ਆਰਕਸ਼ਣ ਖਤਮ ਕਰਾਂਗੇ।
ਦੱਸਦੀ ਕਿ ਜਲੰਧਰ ਦੇ ਭਾਜਪਾ ਫੇਰ ਸੜਕਾਂ ਦੇ ਵਿੱਚ ਉਤਰ ਚੁੱਕੇ ਨੇ ਰਾਹੁਲ ਗਾਂਧੀ ਦੇ
ਇਹ ਹਰਕਤਾਂ ਪਹਿਲਾਂ ਵੀ ਬਹੁਤ ਵਾਰ ਕਰ ਚੁੱਕੇ ਆ।
ਹੂੰ
ਉਹਨਾਂ ਦਾ ਅਕਸਰ ਬਿਆਨ ਕੋਈ ਨਾ ਕੋਈ ਇਦਾਂ ਦਾ ਆਉਂਦਾ ਜਿਹੜਾ ਸਮਾਜ ਨੂੰ ਤੋੜਨ ਦਾ।
ਬਿਆਨ ਨੂੰ ਲੈ ਕੇ, ਤੇ ਗੱਲਬਾਤ ਕਰਦੇ ਹਾਂ ਕਿਸ਼ਨ ਲਾਲ ਜੀ ਨਾਲ। ਤੇ ਅੱਜ ਕੀ ਗੱਲ ਆ, ਭਾਜਪਾ ਫੇਰ ਤੋਂ ਉਤਰ ਗਈ ਹੈ ਧਰਨੇ ਦੇ ਵਿੱਚ, ਥੋੜਾ ਕੀ
ਜਦੋਂ ਉਹ ਆਪ ਸਰਕਾਰ ਸੀ, ਚਾਹੇ ਉਹ ਰਾਹੁਲ ਗਾਂਧੀ ਜੀ ਦੇ ਦਾਦੀ ਜੀ ਜਿਹੜੇ ਇੰਦਰਾ ਗਾਂਧੀ ਦੀ ਸਰਕਾਰ ਸੀ ਉਸ ਤੋਂ ਟਾਈਮ ਤੋਂ, ਜਾਂ ਉਹਨਾਂ ਦੇ ਪਿਤਾ ਜੀ ਜਵਾਹਰ ਲਾਲ ਨਹਿਰੂ ਜੀ, ਉਹ ਅਕਸਰ ਇਦਾਂ ਦੇ ਬਿਆਨ ਦਿੰਦੇ ਰਹਿੰਦੇ।
ਹੂੰ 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 ਹੂੰ
ਤੁਹਾਨੂੰ ਯਾਦ ਹੋਣਾ ਵੀ ਪਿੱਛੇ ਜੇ ਪ੍ਰਧਾਨ ਮੰਤਰੀ ਜੀ ਨੇ ਇੱਕ ਚਿੱਠੀ ਕੱਢੀ ਸੀ ਜਿਹੜੀ ਨਹਿਰੂ ਜੀ ਨੇ ਉਸ ਟਾਈਮ ਤੇ ਮੁੱਖ ਮੰਤਰੀ ਨੂੰ ਲਿਖਿਆ ਸੀ, ਜਿਸ 'ਚ ਉਹਨਾਂ ਨੇ ਆਰਕਸ਼ਣ ਦੇ ਐਂਟੀ ਗੱਲਾਂ ਲਿਖੀਆਂ ਸੀ, ਜਿਹੜੀ ਹੁਣ ਪਿੱਛੇ ਲੀਕ ਹੋਈ ਸੀ।
ਹੂੰ ਹੂੰ
ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ, ਤੇ ਉਹ ਆਪ ਵਿਦੇਸ਼ਾਂ ਵਿੱਚ ਜਾ ਕੇ ਕੁਛ ਹੋਰ ਭਾਸ਼ਾ ਬੋਲਦੇ ਆ, ਜਦੋਂ ਇੱਥੇ ਸੂਬਿਆਂ 'ਚ ਜਾ ਕੇ ਕੁਛ ਹੋਰ ਬੋਲਦੇ ਆ।
ਹੂੰ ਹੂੰ
ਇਸ ਗੱਲ ਤੇ ਅਸੀਂ ਉਹਨਾਂ ਨੂੰ ਕਹਿਣ ਦੇ ਵੀ ਆਪਣੇ ਬਿਆਨਾਂ ਨੂੰ ਤੁਸੀਂ ਵਾਪਸ ਲਓ ਜਿਹੜੇ ਤੁਸੀਂ ਵਿਦੇਸ਼ਾਂ ਵਿੱਚ ਜਾ ਕੇ ਦਿੰਦੇ ਆ, ਤੇ ਨਹੀਂ ਤਾਂ ਤੁਹਾਡਾ ਇੱਦਾਂ ਵਿਰੋਧ ਕਰਾਂਗੇ।
ਹੂੰ
ਅੱਜ।
ਤੋ ਦਲਿਤ ਸਮਾਜ ਜਿਹੜਾ ਹੈ ਉਹ ਇੱਕ ਫਾਰਮੇਸ਼ਨ ਵਾਲਾ ਹੈ, ਮਿਹਨਤੀ ਹੈ,
ਹੂੰ ਹੂੰ
ਪਰ ਜਿਸ ਤਰੀਕੇ ਨਾਲ ਉਹਨਾਂ ਨੂੰ ਪੀਸਿਆ ਜਾਂਦਾ, ਰਾਹੁਲ ਗਾਂਧੀ ਦਾ ਅੱਜ ਦਾ ਵਿਚਾਰ ਨਹੀਂ, ਇਹਨਾਂ ਦੇ ਬਾਬੇ ਪੜਦਾਦੇ ਵੀ ਇਹੀ ਕਰਦੇ ਰਹੇ ਆ।
ਹੂੰ ਹੂੰ
ਔਰ ਜੇ ਰਿਜ਼ਰਵੇਸ਼ਨ ਦੀ ਇਹ ਗੱਲ ਕਰੀਏ ਤੇ ਰਿਜ਼ਰਵੇਸ਼ਨ ਦਾ ਹੱਕ ਡਾਕਟਰ ਅੰਬੇਦਕਰ ਜੀ ਨੇ ਦਿੱਤਾ ਸੀਗਾ।
ਹੂੰ
ਉਹਨਾਂ ਨੇ ਇਕੱਲਾ ਦਲਿਤ ਸਮਾਜ ਨਹੀਂ, ਪੂਰੇ ਪੂਰੇ ਭਾਰਤ ਦੇ ਨਾਗਰਿਕਾਂ ਲਈ ਜੋ ਉਹਨਾਂ ਨੇ ਉਹ ਵਿਵਸਥਾ ਕੀਤੀ ਸੰਵਿਧਾਨ ਦੇ ਵਿੱਚ।
ਹੂੰ
ਇੱਕ ਪਾਸੇ ਆਪਾਂ ਸੰਵਿਧਾਨ ਚੁੱਕ ਕੇ ਉਹਦੀ ਰੱਖਿਆ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਅਸੀਂ ਦਲਿਤ ਸਮਾਜ ਦਾ ਘਾਣ ਕਰਦੇ ਹਾਂ।
ਹੂੰ
ਇਹ ਲੋਕ ਜਿਹੜੇ ਆ ਲੋਕਾਂ ਨੂੰ ਇੱਕ ਵੋਟਾਂ ਲੈਣ ਦੀ ਖਾਤਰ
ਹੂੰ
ਦਲਿਤਾਂ ਨੂੰ ਵਰਤਦੇ ਆ, ਪਰ ਰਿਜ਼ਰਵੇਸ਼ਨ ਜਾਂ ਹੋਰ ਗੱਲਾਂ ਦੇ ਨਾਂ ਤੇ ਉਹਨਾਂ ਨੂੰ ਪੀਸਦੇ ਆ।
ਹੂੰ ਹੂੰ
ਅੱਜ ਦਲਿਤ ਜਾਗਿਆ ਹੋਇਆ ਹੈ।
ਹੂੰ
ਦੇਖੋ, ਅੱਜ ਪ੍ਰਧਾਨ ਮੰਤਰੀ ਮੋਦੀ ਜੀ ਦੁਆਰਾ ਜਿਹੜੇ ਡਾਕਟਰ ਅੰਬੇਦਕਰ ਦੇ ਜਿੰਨੇ ਵੀ ਸਥਾਨ ਸੀ ਉਹਨਾਂ ਨੂੰ ਬਣਾਇਆ।
ਹੂੰ
ਰਾਹੁਲ ਗਾਂਧੀ ਨੂੰ ਕਿਉਂ ਨਹੀਂ ਖਿਆਲ ਆਇਆ ਕਿ ਇਹ ਜਿਹੜੇ ਸਥਾਨ ਛੱਬੀ ਅਲੀਪੁਰ ਰੋਡ ਤੇ ਜਿੱਥੇ ਬਾਬਾ ਸਾਹਿਬ ਦਾ ਉਹ ਉਹਨਾਂ ਨੇ ਮੈਨੂੰ ਬਣਾਇਆ ਉਹਨਾਂ ਦਾ ਘਰ, ਉਹ ਉਸ ਜਗ੍ਹਾ ਦੇ ਉੱਤੇ ਬਿਜਲੀ ਦਾ ਮੀਟਰ ਤੱਕ ਕੱਟ ਦਿੱਤਾ ਗਿਆ ਸੀਗਾ ਕਾਂਗਰਸ ਦੇ ਸਰਕਾਰ ਵੇਲੇ।
ਹੂੰ ਹੂੰ
ਅੱਜ ਉੱਥੇ ਸੌ ਕਰੋੜ ਨੇ ਟਾਰਗੇਟ ਕਮਿਊਨਿਟੀ ਨੂੰ ਹਰੇਕ ਵਾਰੀ ਕਰਦੇ ਪਏ ਆ।
ਪਰ ਪ੍ਰਧਾਨ ਜੀ, ਟਾਰਗੇਟ ਕਿਉਂ ਕੀਤਾ ਜਾਂਦਾ ਕਮਿਊਨਿਟੀ ਨੂੰ?
ਉਹਦਾ ਕਾਰਨ ਇਹੀ ਹੈ ਕਿ ਇਹਨਾਂ ਨੂੰ ਵੋਟਾਂ ਲਈ ਵਰਤ ਲਓ, ਮੁੜ ਕੇ ਇਹਨਾਂ ਨੂੰ ਛੱਡ ਦਿਓ ਇਹਨਾਂ ਨੂੰ
ਹੂੰ ਮਤਲਬ ਆਪਣੇ ਸਵਾਰਥ ਲਈ ਯੂਜ਼।
ਆਪਣੇ ਸਵਾਰਥ ਲਈ।
ਹੂੰ
ਔਰ ਅੱਜ ਤੱਕ ਹੁਣ ਮੇਰੇ ਵੀ ਪੰਜਾਹ ਸਾਲ ਤੋਂ ਉੱਪਰ ਉਮਰ ਗਈ ਹੋ ਗਈ ਹੈ, ਇਹਨਾਂ ਨੂੰ ਦੇਖਦੇ ਇਹਨਾਂ ਚੀਜ਼ਾਂ ਨੂੰ।
ਹੂੰ ਹੂੰ
ਅੱਜ ਉਹ ਸਿਸਟਮ 'ਚ ਦਲਿਤ ਨਹੀਂ ਰਹੂਗਾ।
ਹੂੰ
ਮੈਂ ਜ਼ਰੂਰੀ ਨਹੀਂ ਇੱਕ ਭਾਜਪਾ ਹੋਣ ਦੇ ਨਾਤੇ ਗੱਲ ਕਰਾਂ, ਮੈਂ ਪੂਰੇ ਦਲਿਤ ਸਮਾਜ ਵੱਲੋਂ ਵੀ ਗੱਲ ਕਰੂੰਗਾ।
ਹੂੰ
ਮੈਂ ਦਵਿੰਦਰ ਕਲੇਰ, ਚੇਅਰਮੈਨ ਭਾਰਤੀ ਐਸਸੀ ਬਿਜ਼ਨਸ ਪੰਜਾਬ, ਐਸਸੀ ਮੋਰਚਾ ਭਾਰਤੀ ਜਨਤਾ ਪਾਰਟੀ ਤੋਂ ਕੈਸ਼ੀਅਰ ਪੰਜਾਬ।
ਹੂੰ ਹੂੰ।
ਔਰ ਰਾਹੁਲ ਗਾਂਧੀ ਜਦੋਂ ਇਹ ਅਮਰੀਕਾ 'ਚ ਗਏ ਆ, ਇਹ ਹਰ ਵਾਰ ਅੱਜ ਦੀ ਗੱਲ ਨਹੀਂ ਹੈਗੀ ਆ, ਇਹ ਪਿਛਲੇ ਵੀ ਦੋ ਹਜ਼ਾਰ ਚੌਦਾਂ ਵਿੱਚ ਵੀ ਨਹੀਂ, ਪਹਿਲਾਂ ਵੀ ਬਿਆਨ ਜਦੋਂ ਸ਼ਡਿਊਲ ਕਾਸਟ ਸਾਡੇ ਕੋਈ ਵੀ ਐਸਸੀ ਤੋਂ ਬਾਬਾ ਸਾਹਿਬ ਨੇ ਸਾਨੂੰ ਹੱਕ ਦਿੱਤੇ ਆ, ਰਾਖਵਾਂਕਰਨ ਕੀਤਾ ਆ, ਇਹ ਹਰ ਵਾਰੀ ਇਹਦੇ ਜਿਹੜੀ ਹੈਗੀ ਆ ਸਾਡੇ ਖਿਲਾਫ ਹੀ ਇਹਨਾਂ ਦੇ ਵਿਰੋਧੀ ਦੇ ਆ ਟਿੱਪਣੀਆਂ ਰਹੀਆਂ ਨੇ।
ਹੂੰ ਹੂੰ ਹੂੰ
ਇਹਨੇ ਉੱਥੇ ਕਿਹਾ ਜਾ ਕੇ ਕਿ ਸਾਡੀ ਸਰਕਾਰ ਬਣੂਗੀ ਦੇਸ਼ ਦੇ ਵਿੱਚ ਕਿ ਅਸੀਂ ਰਾਖਵਾਂਕਰਨ ਬੰਦ ਕਰਾਂਗੇ।
ਹੂੰ
ਦੇਖੋ, ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਹਰੇਕ ਨੂੰ, ਹਰੇਕ ਸਾਡੇ ਸਮਾਜ ਨੂੰ, ਹਰੇਕ ਦੇਸ਼ ਦੇ ਨਾਗਰਿਕ ਨੂੰ ਹੱਕ ਦਿੱਤੇ ਆ, ਜਿਹਨਾਂ ਹੱਕਾਂ ਉੱਤੇ ਇਹ ਸਾਡੇ ਇਹ ਡਾਕਾ ਮਾਰਨਗੇ, ਅਸੀਂ ਡਾਕਾ ਨਹੀਂ ਮਾਰਨ ਦੇਵਾਂਗੇ।
ਹੂੰ
ਰਾਹੁਲ ਗਾਂਧੀ ਦਾ ਅੱਜ ਦਾ ਕੰਮ ਨਹੀਂ ਹੈ। ਦੋ ਹਜ਼ਾਰ ਚੌਦਾਂ ਪੰਦਰਾਂ ਵਿੱਚ ਵੀ ਇਹਨੇ ਸਾਰੇ ਜ਼ਿਲ੍ਹੇ ਜਲੰਧਰ ਦੇ ਵਿੱਚ ਅਸੀਂ ਪੁਤਲੇ ਫੂਕੇ ਸੀ, ਜਿਹੜੇ ਸਾਡੇ ਐਸੀ ਸਮਾਜ ਦੇ ਖਿਲਾਫ ਇਹ ਬੋਲਦੇ ਰਹੇ ਨੇ।
ਹੂੰ
ਲੇਕਿਨ ਕਾਂਗਰਸ ਸਰਕਾਰ ਸੁੱਤੀ ਪਈ ਹੈ, ਇਹਨਾਂ ਦੇ ਪ੍ਰਧਾਨ ਸੁੱਤੇ ਪਏ ਰਹੇ ਨੇ। ਜਿਹੜੀਆਂ ਵੋਟਾਂ ਜਦੋਂ ਮੰਗਦੇ ਨੇ ਉਦੋਂ ਐਸੀ ਦਲਿਤਾਂ ਦਾ ਨੂੰ ਇਹਨਾਂ ਨੂੰ ਚੇਤਾ ਆ ਜਾਂਦਾ ਆ, ਲੇਕਿਨ ਜਦੋਂ ਵੋਟਾਂ ਪੈ ਜਾਂਦੀਆਂ ਨੇ ਉਸ ਤੋਂ ਬਾਅਦ ਇਹ ਸਾਡੇ ਵਿਰੋਧ ਦੇ ਵਿੱਚ ਸਾਡੇ ਨੂੰ ਇਹ ਰਾਖਵਾਂਕਰਨ ਤੇ ਫਿਰ ਅਟੈਕ ਕਰਦੇ ਨੇ। ਜਿਹੜਾ ਸਾਡਾ ਹੱਕ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਿੱਤੇ ਨੇ, ਉਹਨਾਂ ਉੱਤੇ ਇਹਨਾਂ ਦੇ ਜਿਹੜੇ ਅਟੈਕ ਕਰਦੇ ਨੇ, ਉਹਨਾਂ ਦਾ ਅਟੈਕ ਅਸੀਂ ਬਿਲਕੁਲ ਹੀ ਬਰਦਾਸ਼ਤ ਨਹੀਂ ਕਰਾਂਗੇ।
ਹੂੰ
ਅਸੀਂ ਐਸਸੀ ਮੋਰਚਾ ਬੀਜੇਪੀ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਜ਼ਿਲ੍ਹੇ ਜਲੰਧਰ, ਪੂਰੇ ਪੰਜਾਬ ਦੇ ਵਿੱਚ ਅਸੀਂ ਇਹਦੇ ਪੁਤਲੇ ਸਾੜ ਕੇ ਇਹਨੂੰ ਜਵਾਬ ਦੇਵਾਂਗੇ ਔਰ ਨਰਿੰਦਰ ਭਾਈ ਮੋਦੀ ਜੀ ਨੂੰ ਕਹਾਂਗੇ ਕਿ ਇਹਨਾਂ ਦੇ ਉੱਤੇ ਪਰਚਾ ਕਰਕੇ ਉਹਨਾਂ ਨੂੰ ਜਲਦ ਤੋਂ ਜਲਦ ਨੂੰ ਅੰਦਰ ਦਿੱਤਾ ਜਾਵੇ, ਤਾਂ ਜੋ ਇਹ ਸਾਡੇ ਰਾਖਵਾਂਕਰਨ ਉੱਤੇ ਕਦੇ ਵੀ ਵਿਰੋਧੀ ਟਿੱਪਣੀ ਨਾ ਕਰ ਸਕੇ।
ਹੂੰ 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 ਹੂੰ
ਔਰ ਮੈਂ ਪੂਰੇ ਦੇਸ਼ ਵਾਸੀਆਂ ਨੂੰ ਔਰ ਮੈਂ ਪੂਰੇ ਆਪਣੇ ਸਮਾਜ ਨੂੰ ਬੇਨਤੀ ਕਰਾਂਗਾ ਕਿ ਅੱਗੇ ਤੋਂ ਕਾਂਗਰਸ ਨੂੰ ਵੋਟ ਨਾ ਪਾਈ ਜਾਵੇ, ਕਿਉਂਕਿ ਜਦੋਂ ਵੀ ਇਹ ਜਿੱਤ ਕੇ ਆਪਣੇ ਵੋਟਾਂ ਲੈ ਕੇ ਫਿਰ ਸਾਡੇ ਵਿਰੋਧ ਵਿੱਚ ਇਹ ਸਾਡਾ ਰਾਖਵਾਂਕਰਨ ਤੇ ਅਟੈਕ ਕਰਦੇ ਨੇ, ਜਿਹੜਾ ਸਾਡਾ ਹੱਕ ਹੈ ਡਾਕਟਰ ਬਾਬਾ ਸਾਹਿਬ ਨੇ ਦਿੱਤਾ।
ਹੂੰ
ਅਜਮੇਰ ਸਿੰਘ ਬਾਦਲ, ਜ਼ਿਲ੍ਹਾ ਪ੍ਰਧਾਨ ਐਸਸੀ ਮੋਰਚਾ।
ਹੂੰ
ਸਰ, ਅੱਜ ਦਾ ਜੋ ਸਾਡਾ ਪ੍ਰੋਗਰਾਮ ਪੁਤਲਾ ਫੂਕ, ਇਹ ਅਮਰੀਕਾ ਦੇ ਵਿੱਚ ਜੋ ਰਾਹੁਲ ਗਾਂਧੀ ਕਾਂਗਰਸ ਦੇ ਜੋ ਨੇਤਾ ਹਨ, ਉਹ ਗਏ ਔਰ ਉੱਥੇ ਉਹਨਾਂ ਦਲਿਤਾਂ ਬਾਰੇ ਮਾੜਾ ਕਿਹਾ ਔਰ ਉਹਨਾਂ ਬਾਰੇ ਕਿ ਜੋ ਰਜਿਸਟ੍ਰੇਸ਼ਨ ਐਸੀ ਮਿਲਦੀ ਹੈ, ਕੋਟਾ ਮਿਲਦਾ ਹੈ, ਉਹ ਕਹਿੰਦਾ ਜਦੋਂ ਸਾਡੀ ਸਰਕਾਰ ਆਊਗੀ ਅਸੀਂ ਬਿਲਕੁਲ ਖਤਮ ਕਰ ਦਾਂਗੇ।
ਹੂੰ ਹੂੰ ਹੂੰ
ਉਸ ਦੇ ਵਿਰੋਧ ਦੇ ਵਿੱਚ ਅਸੀਂ ਪਰਸੋਂ ਵੀ ਚੰਡੀਗੜ੍ਹ ਵਿਖੇ ਗਏ ਸੀ ਔਰ ਉੱਥੇ ਵੀ ਪੁਤਲਾ ਫੂਕਿਆ ਰਾਹੁਲ ਗਾਂਧੀ ਦਾ ਪੂਰੇ ਪੰਜਾਬ ਵੱਲੋਂ, ਐਸਸੀ ਮੋਰਚੇ ਵੱਲੋਂ।
ਹੂੰ ਹੂੰ ਹੂੰ
ਔਰ ਅੱਜ ਇਸ ਰੋਸ ਦੇ ਵਜੋਂ ਅਸੀਂ ਅੱਜ ਪੂਰੇ ਜ਼ਿਲ੍ਹੇ ਵੱਲੋਂ ਐਸਸੀ ਮੋਰਚੇ ਵੱਲੋਂ ਇੱਥੇ ਪ੍ਰਦਰਸ਼ਨ ਕਰ ਰਹੇ ਹਾਂ ਔਰ ਸਾਡੇ ਜੋ ਨੇਤਾ ਹੈ ਉਹ ਵੀ ਇੱਥੇ ਪਹੁੰਚ ਰਹੇ ਆ ਅ, ਔਰ ਉਹਨਾਂ ਤੋਂ ਇਲਾਵਾ ਸਾਡੇ ਮੇਰੇ ਨਾਲ ਪ੍ਰਭਾਰੀ ਆ ਭੁਪਿੰਦਰ ਕੁਮਾਰ ਜੀ।
ਹੂੰ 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 ਹਾਂਜੀ ਹਾਂਜੀ ਸਰ।
ਬਾਕੀ ਆਪਾਂ ਨੂੰ ਇਹ ਤੁਹਾਨੂੰ ਡਿਟੇਲ ਨਾਲ ਦੱਸਣਗੇ।